ਸਰ ਜੀ ਡਾਕਟਰ ਕੀ ਹਾਲ ਆ?
ਉਹ ਸਰਜੀਤ ਡਾਕਟਰ ਹੈ,
ਹਾਂ, ਇਹ ਡਾਕਟਰ, ਇਹ ਟਰੈਕਟਰਾਂ ਦੀ ਹੱਡੀਆਂ ਦਾ,
ਟਰੈਕਟਰ ਦੀ ਹੱਡੀਆਂ ਦਾ।
ਇਹਨੂੰ ਗਾਟੀ ਪਕੌੜੇ ਵਾਲਾ ਕਿਹਾ ਜਾਂਦਾ।
ਹਾਂਜੀ
ਮੈਂ ਲਾਈਟਾਂ ਬਾਲ ਦੇ।
ਪ੍ਰਧਾਨ ਜੀ ਠੀਕ ਆ? ਲਾਈਟਾਂ ਬਾਲਦੇ ਆ। ਵਾਹਿਗੁਰੂ ਸੱਚੇ ਪਾਤਸ਼ਾਹ। ਲਾਈਟਾਂ ਪੂਰੀ। ਫੋਰਮੈਨ ਕਹਿੰਦਾ ਸਰਵਿਸ ਕਰਨੀ ਆ। ਦਿਖਾਈ ਬਾਈ ਕਿੱਕਣਾ ਚੈੱਕ ਕਰਿਆ, ਚੱਟ ਕੇ ਦੇਖਿਆ ਨਾ ਤੇਲ ਕਿ ਸੁੰਘ ਗਏ। ਲੋ ਜੀ ਬਾਈ, ਦੋ ਦਿਨ ਦੇ ਮੀਂਹ ਨੇ ਕਰਤੀ ਠੰਡ ਵੀ, ਮੌਸਮ ਦੀ ਬਣਾਤੀ ਗੱਲਬਾਤ ਐਨ ਓਕੇ, ਵਾਤਾਵਰਨ ਕਰਤਾ ਸ਼ੁੱਧ। ਦੇਖੋ ਬਾਈ ਐਨ ਵਧੀਆ ਹੋ ਗਿਆ ਚਾਰੇ ਪਾਸੇ ਨੂੰ, ਨਜ਼ਾਰਾ ਲਿਆ ਤਾ।
ਵਧੀਆ ਵਧੀਆ।
ਬਾਈ ਫੋਰਮੈਨ ਮੀਂਹ ਲੈ ਕੇ ਆਇਆ। ਸਤਿ ਸ੍ਰੀ ਅਕਾਲ ਜੀ।
ਹਾਂ, ਮੀਂਹ ਲੈ ਕੇ ਆਇਆ ਭਾਈ।
ਉਹ ਮੀਂਹ ਕਹਿੰਦੇ ਠੰਡ ਹੋ ਜਾਵੇ, ਗਰਮੀ ਬਹੁਤ ਹੋਈ ਹੋਈ ਹੈ।
ਬਾਈ ਤੇਰਾ ਫੋਨ ਹੀ ਨਹੀਂ ਹੈਗਾ ਤੇਰੇ ਪਾ।
ਮੇਰਾ ਫੋਨ ਗਿਰ ਗਿਆ।
ਮੈਂ ਤਾਂ ਇੰਨੀ ਦੂਰ ਫੋਨ ਖੜਕਾਇਆ ਤਾਂ ਵੀ ਨਾਲ ਦੇ ਬੰਦੇ ਦਾ ਫੋਨ ਦੇ ਦੇ, ਕਹਿੰਦੇ ਉਹਦਾ ਫੋਨ ਫੁੱਟਿਆ। ਮੈਂ ਸੱਚੀ ਗੱਲ ਆ ਵੀ ਬੰਦੇ ਨੇ ਸੱਚ ਦੱਸ।
ਸੱਚੀ ਗੱਲ ਆ। ਉਹ ਦਵਾਈ ਲੈਣ ਗਿਆ ਤਾਂ ਯਾਰ, ਗੱਡੀ ਦੇ ਉੱਪਰ ਰੱਖ ਭੁੱਲ ਗਿਆ।
ਹਾਂ
ਉਹ ਉਹਦਾ ਗਿਆ ਤੇ ਦੋ ਕਿਲੋਮੀਟਰ ਗਿਆ, ਫੇਰ ਯਾਦ ਆਇਆ ਕਿ ਫੋਨ ਗਿਰ ਗਿਆ ਕਿਤੇ।
ਚੱਲ ਕੋਈ ਨਹੀਂ,
ਚਲ ਕੋਈ ਨਹੀਂ।
ਚਲੋ। ਫੋਰਮੈਨ ਕਹਿੰਦਾ ਸਰਵਿਸ ਕਰਨੀ ਆ। ਦਿਖਾਈ ਬਾਈ ਕਿੱਕਣਾ ਚੈੱਕ ਕਰਿਆ, ਚੱਟ ਕੇ ਦੇਖਿਆ ਨਾ ਤੇਲ ਕਿ ਸੁੰਘ ਗਏ। ਪ੍ਰਧਾਨ ਜੀ ਕਿੱਦਾਂ ਦੇਖਿਆ ਤੇਲ ਚੈੱਕ ਕਰਿਆ ਤਾਂ?
ਹੁਣ ਤਾਂ ਹੋ ਗਿਆ, ਕੱਢ ਦੇ।
ਜੇ ਲੈ ਕੇ ਕਹਿਣਾ ਚੈੱਕ ਕਰਦਾ, ਥਰਮਾਮੀਟਰ ਲਾਉਂਦਾ, ਤੇ ਜੁੱਤੀਆਂ ਮਾਰਨੀਆਂ ਪਊ।
ਹਾਂ
ਕਰਨੀ ਕਿ ਕਰਨੀ?
ਹੈਂ
ਬਾਲਟੀ ਲਿਆ ਦੋ ਇੱਕ।
ਪਹਿਲਾਂ ਮਾੜਾ ਜਿਹਾ ਇੱਕ ਵਾਰ ਕਰਦੇ ਆ ਸਟਾਰਟ ਕਰਕੇ, ਪਹਿਲਾਂ ਸੈੱਟ ਹੋ ਜਾਵੇ।
ਸਟਾਰਟ ਕਰਕੇ ਦੇਖਣਾ। ਠੀਕ ਹੈ ਭਾਜੀ।
ਇੱਕ ਨਾ ਤਾਂ ਪਾਈਪ ਲਾਇਆ ਤੇਰਾ ਇੱਥੇ ਨੂੰ ਪਾਣੀ ਲੀਕ ਹੁੰਦਾ ਆ, ਗੱਲ ਦੇਖ।
ਉਹ ਹੋਣਾ ਹੀ ਤਾਂ ਪਾਣੀ ਦਾ ਇੱਕ ਵਾਰ ਦੇਖ।
ਇੱਕ ਵਾਰ ਤਾਂ ਕੱਢਣਾ ਹੀ ਪੈਣਾ।
ਲਓ ਜੀ ਬਾਈ ਮਿਸਤਰੀ ਦੀ ਮੌਜ। ਹਾਂ ਐ ਐਹਣ ਪੈ ਗਈ
ਅਮਲੋ ਦਾ ਸਟੇਟਸ ਪਾਇਆ ਹੋਇਆ। ਹਾਂ ਲੈ, ਬੱਲੇ ਬੱਲੇ
ਪ੍ਰਧਾਨ ਉਰੇ ਨਾ ਪਵਾ ਦੀ ਮੜੀ, ਸਰਵਿਸ ਹੋ ਜਾਂਦੇ ਹਲੇ।
ਬੱਲੇ।
ਉਹ ਪਿੰਡ ਪਈ ਸਾਡੇ ਹੁਣ ਫੋਨ ਆਇਆ ਮੈਨੂੰ। ਕਿਹੜਾ ਪਿੰਡ ਆ ਤੁਹਾਡਾ ਬਾਈ?
ਲੈ ਬਾਈ ਮਹਿੰਦਰ ਵਾਲੇ ਕਹਿੰਦੇ ਸਰਵਿਸ ਕਰੇ ਜਾਣੀ ਘਰੇ।
ਟੌਂਸਾ ਟੌਂਸਾ।
ਪ੍ਰਧਾਨ ਕਰਾਉਣੀ ਸਰਵਿਸ, ਦੇਖ ਲੈ ਬੰਦੇ ਘਰ ਆਏ ਵੇ ਆ।
ਏਜੰਸੀ ਚ ਕਰਾਉਂਗਾ ਪਹਿਲੀ ਸਰਵਿਸ।
ਅੱਛਾ ਇਹ ਵੀ ਏਜੰਸੀ ਵਾਲੇ ਹੀ ਬੰਦੇ ਆ। ਚੱਲਦੀ ਫਿਰਦੀ ਗੈਰੇਜ ਬਾਈ, ਗੈਰੇਜ। ਸਮਾਨ ਸਾਰੇ ਇਹਦੇ ਵਿੱਚ ਹੈ ਜਿਹੜਾ ਸਟੋਰ ਵਾਲਾ ਹੁੰਦਾ।
ਹੈਗਾ ਬਾਈ ਤੁਹਾਡਾ? ਹਾਂ,
ਆਪਣਾ ਕਹੋ ਕੇ ਸਾਡਾ ਆਪਣੇ ਬੰਦੇ ਆ।
ਹਾਂ, ਸੰਭਾਵਨਾ।
ਸਮਾਨ ਤਾਂ ਹੋਊਗਾ, ਐਂਬੂਲੈਂਸ ਲਈ ਫਿਰਦੇ ਅਸੀਂ।
ਲੋ ਜੀ ਬਾਈ ਕੀ ਹੋਇਆ ਪ੍ਰਧਾਨ?
ਮੈਂ ਕਿਹਾ ਐਂਬੂਲੈਂਸ ਲਈ ਫਿਰਦੇ, ਸਮਾਨ ਤਾਂ ਹੋਊਗਾ। ਤਿੰਨ ਜਾਣੇ
ਐਂਬੂਲੈਂਸ ਲਈ ਮੈਨੂੰ ਸਮਾਨ ਤਾਂ ਆਊਗਾ।
ਤੇ ਤਿੰਨ ਜਾਣੇ ਹੁਣ।
ਹਾਂ ਇਹ ਤਾਂ ਹੈ।
ਛਤਰੀ ਲੈ ਜਾਂਦੀ ਪੁੱਤ।
ਦੀਆਂ ਤਿੰਨ
ਹੋਰ ਮੈਂ ਹੈ ਤਾਂ ਇਹਦੇ ਮੈਂ ਵੀ ਗੜਬੜ
ਹੂੰ, ਟਰੈਕਟਰ ਚੋਕ ਤਾਂ ਫੁੱਲ।
ਬਾ ਕੋਈ ਨਹੀਂ, ਇਹ ਵੀ ਲੋਟ ਆ ਗਿਆ ਫਿਰ ਆਪਣਾ।
ਇਹ ਪੈਸੇ ਦੇ ਦੇ ਵੀਰੇ ਸਾਰੇ ਕੱਢ।
ਸਰਜੀ ਡਾਕਟਰ ਕਾ ਹਾਲ ਆ?
ਉਹ ਸਰਜੀਤ ਡਾਕਟਰ ਹੈ,
ਹਾਂ, ਇਹ ਡਾਕਟਰ, ਇਹ ਟਰੈਕਟਰਾਂ ਦੀ ਹੱਡੀਆਂ ਦਾ,
ਟਰੈਕਟਰ ਦੀ ਹੱਡੀਆਂ ਦਾ।
ਇਹਨੂੰ ਗਾਟੀ ਪਕੌੜੇ ਵਾਲਾ ਕਿਹਾ ਜਾਂਦਾ।
ਅੱਜ ਆਇਆ ਟਿਕਾਣੇ ਪ੍ਰਧਾਨ ਦੇ ਨਾਲ, ਰਾਤ ਦਾ ਯਾਦ ਰੱਖਿਆ ਪਿਆ ਏ।
ਰਾਤ ਦੀ ਗੱਲ ਯਾਰ
ਹਾਂ, ਇਹਦਾ ਨਾਂ ਇਹਦਾ ਇਹਦਾ ਅਸੀਂ ਨਾਂ ਪਕਾਤਾ
ਕਿਆ ਪੂਰੀ।
ਗਾਟੀ ਪਕੌੜੇ ਵਾਲਾ। ਇਹ ਕਹਿੰਦਾ ਜਿੰਨੀ ਵਾਰ ਵੀ ਮੈਂ ਜੱਗੇ ਨਾਲ ਗਿਆ, ਪਕੌੜੇ ਪੱਕਦੇ ਹੁੰਦੇ ਆ।
ਹਾਂ ਹਾਂ ਇੱਕ
ਪੱਕੇ
ਮਾਂ ਤੇਰੀ ਕਿਸਮਤ ਚ ਹੈ, ਤਾਂ ਹੀ ਤੇਰਾ ਨਾਮ ਗਾਟੀ ਪਕੌੜੇ ਵਾਲਾ ਰੱਖ।
ਹਾਂ
ਜੇ ਨਹੀਂ ਪੱਕਦੇ ਫਿਰ ਆਪਾਂ ਪਕਵਾ ਲੈਂਦੇ ਕਹਿ ਕੇ।
ਹਾਂ
ਹੂੰ ਪੂਰੀ ਫਿਰ ਸਰਵਿਸ ਵੀ ਕਰਾ ਦਈਏ।
ਹਾਂ ਹਾਂ ਸਰਵਿਸ ਵੀ ਕਰਾ ਦੇ ਹੁਣ ਨਾਲ।
ਬਸ ਠੀਕ ਹੈ, ਤੇਰਾ ਕਹਿਣਾ ਚਾਹੀਦਾ।
ਪੂਰੀ ਲਾਈਟ ਹੈਗੀ ਆ।
ਲਾਈਟ ਕਿੱਥੇ ਆ?
ਹਾਂਜੀ, ਪੂਰੀ ਪਕੌੜੀਆਂ ਖਾ ਲਾ।
ਮੇਰੀ ਗੱਲ ਸੁਣ ਲੈ ਪ੍ਰਧਾਨ ਯਾਰ, ਤੂੰ ਮੀਂਹ ਮੰਗੀ ਜਾਂਦਾ ਏ, ਥੋੜਾ ਪੈ ਗਿਆ।
ਲਿਆ ਹੁਣ ਇੱਧਰ ਨੂੰ। ਮੈਂ ਤਾਂ ਨਹੀਂ ਲਿਆ, ਬਿਸਕੁਟ ਜੇ ਲਿਆ।
ਮੇਰੀ ਗੱਲ ਸੁਣ ਪੂਰੀ, ਪ੍ਰਧਾਨ ਮੀਂਹ ਮੰਗਦਾ ਏ।
ਹਾਂ, ਬਸ ਕਰ ਤੂੰ, ਟਰੇ ਕਰਨੀ ਫੇਰ ਦੇਖੀ ਜਾਂਦਾ।
ਖੜਿਆ ਖੜਿਆ ਹੋਰ ਲਿਆਉਂਗੇ ਤੇਰੇ ਪ੍ਰਧਾਨ ਇੱਧਰ।
ਹਾਂ ਇੱਕ ਪੈਰੇ ਦੇ ਖਾ ਲੈਂਦੇ
ਬਹੁਤ
ਹਾਂ
ਨੂੰ। ਹਾਂ ਦੱਸ।
ਅਮਲੇ ਨੇ ਬਹੁਤ ਜ- ਜ਼ਬਰਦਸਤ ਖਰਚਾ ਕਰਿਆ ਅਮਲੇ ਨੇ ਅੱਜ।
ਹਾਂ
ਹਾਂ
ਦੋ ਪੈਕਟ ਪਕੌੜੀਆਂ ਦੇ ਲਿਆ ਦਸ ਦਸ ਰੁਪਏ ਵਾਲੇ,
ਖਰਚਾ ਹੀ ਬਹੁਤ ਕਰਤਾ।
ਹਾਂ
ਦਸ ਰੁਪਏ ਦਸ ਰੁਪਏ ਦਾ ਪੈਕਟ ਲਿਆ ਬਿਸਕੁਟਾਂ ਦਾ।
ਹਾਂ,
ਹੋਰ ਕਿਆ
ਥੋੜਾ ਉਹ ਵੀ
ਜ਼ਿਆਦਾ ਹੋ ਗਿਆ
ਮੋੜਨਾ ਹੀ ਹੈ ਜੇ ਕੋਈ ਪੈਕਟ ਪਿਆ ਬਾਈ, ਜੇ ਕੋਈ ਪੈਕਟ ਪਿਆ ਮੋੜਨਾ ਹੀ ਹੈ ਵੀ
ਹੈ।
ਆ ਬਾਤ
ਜ਼ਿਆਦਾ ਦੇ।
ਮੈਂ ਤਾਂ ਗੋਲੇ ਨੂੰ ਕਹਿ ਕੇ ਆਇਆ ਤਾਂ ਮੈਂ ਮੁੜਵਾ ਕਰ ਲਈ ਜੇ ਕੋਈ ਬਚ ਗਿਆ।
ਵੀ ਅੱਗੇ ਵੀ ਸ਼ਾਮ ਨੂੰ ਉਹਨੇ ਪੈਗ ਲਾਉਣਾ, ਅੱਧੇ ਮੁੜਮੇ ਕਰਨੇ ਉਹਨੇ।
ਪ੍ਰਧਾਨ ਨੇ ਵੀ ਚਲਾਇਆ ਤਾਂ ਉੱਥੇ ਨੂੰ ਟਰੈਕਟਰ ਕਰਤਾਰਪੁਰ ਸਾਹਿਬ ਨੂੰ ਜਾਂਦਾ ਹੋਇਆ ਉਹ
ਕਿਹੜਾ ਲੈ? ਹਾਂ,
ਇੱਕ ਆਪਾਂ ਨੇ ਰੀਲ ਜੀ ਬਣਾਈ ਵੀ ਨਾ ਪ੍ਰਧਾਨ, ਪਤਾ ਨਹੀਂ ਸਵੇਰੇ ਜਾ ਕੇ ਤੇ
ਹਵਾ ਜੁੜੀ ਦਾ। ਹਾਂ, ਤੇਲ ਵਾਲੀ ਵੀਡੀਓ ਬਣਾਈ ਵੀ ਆ।
ਹੋਰ ਕਿਆ, ਤੇਲ ਪਵਾ ਕੇ ਲਿਆਂਦਾ ਦਾ,
ਪਤਾ ਨੀ ਤੇਲ ਪਵਾ ਕੇ ਲਿਆਏ ਤੇ। ਹੂੰ
ਹਾਂ, ਤੇਲ ਪਾ ਕੇ ਲਿਆਏ ਤੇ ਉਹੀ ਆ।
ਉਹੀ ਚੱਲਦੀ ਆ।
ਹੂੰ ਬਾਈ ਮੀਂਹ ਪੈਂਦੇ ਜੇ ਕੰਮ ਚੱਲਦਾ, ਇਹੋ ਜਿਹਾ ਦੇਖਿਆ ਕਦੇ?
ਨਜ਼ਾਰਾ ਬੰਨਿਆ ਪਿਆ।
ਨਜ਼ਾਰਾ ਬਣਿਆ ਪਿਆ ਪ੍ਰਧਾਨ, ਇਹੋ ਜਿਹਾ ਕੰਮ ਦੇਖਿਆ ਕਦੇ?
ਇਹਨੇ ਤਾਂ ਰਾਤ ਵਾਲੀ ਦੀ ਵੀਡੀਓ ਦੇਖੀ,
ਰਾਤ ਜਲਵਾ ਤਾਂ ਪੂਰੀ।
ਰਾਤ ਤਾਂ ਬਹੁਤ।
ਤਾਈ ਨੇ ਤੇਰੇ ਦਿੱਤੇ
ਉਹ ਰਾਤ ਨਾਲ ਵੀ ਐਂਡ ਹੋਊਗਾ ਅੱਜ, ਕੱਲ ਨਾਲ ਵੀ ਐਂਡ ਹੋ ਗਿਆ ਕੰਮ ਹੁਣ।
ਹਾਂ
ਹਾਂ, ਅੱਜ ਜੇ ਪਾਣੀ ਕੱਢਣਾ ਕੋਈ ਖੇਤ ਵਾਹੁਣਾ ਦੇਖ ਲਓ।
ਚਲੋ ਹੁਣੇ ਚਲੋ, ਹੁਣੇ ਚਲੋ।
ਚਲਿਏ ਪ੍ਰਧਾਨ, ਲਓ ਬਾਈ ਠੰਡੇ ਹੋਏ ਵੇ।
ਹੂੰ
ਮੇਰੀ ਵਾਲ ਨੇ ਆ।
ਗੱਲ ਬਾਕੀ ਚਲੋ।
ਆ ਵੜ ਪਿਆ ਬਸ ਇੱਕ ਮਿੰਟ।
ਹਾਂਜੀ
ਮੈਂ ਲਾਈਟਾਂ ਬਾਲ ਦੇ।
ਪ੍ਰਧਾਨ ਜੀ ਠੀਕ ਆ? ਲਾਈਟਾਂ ਬਾਲਦੇ ਆ। ਵਾਹਿਗੁਰੂ ਸੱਚੇ ਪਾਤਸ਼ਾਹ। ਲਾਈਟਾਂ ਪੂਰੀ।
ਉਹਨਾਂ ਦੇ ਇੱਕ ਵੀਡੀਓ।
ਤੂੰ ਹਾਂ ਗਏ ਫੇ ਕਰਤਾ ਗਿਆ ਗੱਲ ਫੋਰਮੈਨ,
ਕੱਲੇ ਕੱਲੇ ਨਿਊਜ਼ਨ ਬਦਲਦੀ ਆ।
ਤੂੰ ਹਾਂ ਪ੍ਰਧਾਨ ਨਾਲੇ ਲੈ ਗਏ।
ਕਿਆ?
ਲਓ ਜੀ ਬਾਈ, ਹੋ ਗਿਆ ਫਤਿਹ।
ਮੈਂ
ਹਾਂ ਪੂਰੀ
ਆ ਤੈਨੂੰ ਆ ਗਿਫਟ ਨਿਕਲਿਆ,
ਗਿਫਟ ਨਿਕਲਿਆ ਪ੍ਰਧਾਨ ਜੀ, ਓਕੇ ਹੈ।
ਓਕੇ ਰਿਪੋਰਟ।
ਦੇਖ ਲੈ।
ਉਹ ਅੰਬਾਂ ਚ ਨਹੀਂ ਹੁੰਦਾ ਇਹ ਪਾਇਆ ਹੁੰਦਾ ਜਿਹੜਾ ਪਖੰਡ ਕਰ ਦਿੰਦੇ ਅੰਬ ਪਖੰਡ।
ਲੈ ਭਾਈ ਓਕੇ, ਐਨ ਲਾਈਟਾਂ ਲੂਟਾਂ ਵੀ ਬਾਈ ਚੱਲਦੀਆਂ ਹੋ ਗਈਆਂ, ਫਿਰ ਜੁੜਿਆ ਪਿਆ ਤਾਂ ਵੀ ਲੱਗ ਗਿਆ।
ਇਹ ਬਹੁਤ ਕੰਮ ਦੀ ਚੀਜ਼ ਆ। ਜਿਹੜੀ ਨਮਕੀਨ ਸਲਾਬੀ ਹੋਈ ਆ, ਉਹਦੇ ਵਿੱਚ ਰੱਖ ਲਦਾ ਹੁਣ।
ਇਹ ਹੁਣ
ਘਰ ਬਸ ਹੋ ਗਈ ਐਨ ਵਧੀਆ ਕੰਮ ਹੋ ਗਿਆ।
ਇਹ ਪਾਇਆ ਹੋਣਾ ਉਧਰ ਹੀ ਪਿਆ ਜਾਂ ਗੱਡੀ 'ਚ ਹੋਣਾ। ਖੁੱਲ ਗਿਆ, ਖੁੱਲ ਗਿਆ, ਖੋਲਿਆ ਨਾ ਬਸ। ਮੈਂ ਕਹਿੰਦਾ ਤੂੰ ਬੈਟਰੀ ਲਾਉਣੀ ਪੈਣੀ ਆ। ਨਾ ਤੇ ਖੋਲਣਾ। ਓਏ ਲਫਾਫਾ ਕਿੱਥੇ ਰਮਨ?
ਲੋ ਜੀ ਬਾਈ, ਰਾਤ ਹੋ ਹਨੇਰਾ ਹੀ ਗਿਆ, ਟਰੈਕਟਰ ਹੋ ਗਿਆ ਓਕੇ ਆਪਣਾ। ਸਰਵਿਸ ਸਰਵਿਸ ਕਰਾਤੀ ਬਾਈ ਐਨ, ਜਿਹੜੇ ਫਿਲਟਰ ਫੁਲਟਰ ਪੈਣੇ ਤੇ ਤਿੰਨੇ ਚਾਰੇ ਪੰਜੇ ਫਿਲਟਰ ਪਵਾਤੇ। ਇੱਕ ਪਿੱਛੇ ਵਾਲਾ ਲਿਫਟ ਵਾਲਾ ਬਾਈ ਜਿਹੜਾ ਬੜਾ ਫਿਲਟਰ ਉਹ ਵੀ ਪਵਾਤਾ, ਏਅਰ ਕਲੀਨਰ ਵਾਲਾ ਵੀ ਪਵਾਤਾ, Diesel ਵਾਲੇ ਫਿਲਟਰ ਵੀ ਪਵਾਤੇ। ਤੇ ਉਹ ਬਾਹਰ ਮੈਂ ਚੰਗੀ ਤਰ੍ਹਾਂ ਬਾਈ ਜਿਹੜਾ ਇੰਜਣ ਪਰ ਤੇਲ ਤੂਲ ਡੁੱਲਿਆ ਪਿਆ ਧੋ ਵੀ ਦਿੱਤਾ, ਐਨ ਤਸੱਲੀ ਕਰਾਤੀ। ਇੱਕ ਦਿਨ ਪਹਿਲਾਂ ਤੁਹਾਨੂੰ ਪਤਾ ਏ ਜੱਗੇ ਵਾਲੇ ਹਾਲਾਂ ਪਰ ਵੀ ਚੈੱਕ ਕਰਿਆ ਤਾਂ ਬਾਈ ਰਾਤ ਨੂੰ, ਮੈਂ ਕਹਿੰਦਾ ਇੱਕ ਘੰਟਾ ਲਗਾਤਾਰ ਇਹ ਬਾਈ ਰੇਲ ਬਣਾਤੀ ਟਰੈਕਟਰ ਦੀ, ਕੋਈ ਪਰਵਾਹ ਨਹੀਂ ਹੈਗਾ। ਹੱਡ ਗੋਡੇ ਬਾਈ ਅੰਦਰ ਤੇ ਵਧੀਆ ਹੈ ਮਹਿੰਦਰਾ ਦੇ ਵੀ। ਸਾਨੂੰ ਤਾਂ ਹੈ ਇੰਨਾ ਤੇ ਇੰਨੀ ਆਸ ਵੀ ਇੰਨਾ ਧੱਕਾ ਸੌਂਗਾ, ਪੂਰਾ ਧੱਕਾ ਕਰਕੇ ਦੇਖ ਲਿਆ ਬਾਈ ਉਹਦੇ ਕੋਲ। ਸਲਾਂਸਰ ਪੂਰਾ ਹੀ ਲਾਲ ਕਰਤਾ ਤੇ ਇੱਕ ਵਾਰ, ਪਰ ਐਨ ਓਕੇ ਹੈ। ਬਾਕੀ ਭਾਈ ਹੁਣ ਦੋ ਦਿਨ ਹੋ ਗਏ ਮੀਂਹ ਵਾਲਾ ਕੰਮ ਜਾਰੀ ਹੈ। ਕੱਲ੍ਹ ਵੀ ਮੀਂਹ ਪਿਆ, ਅੱਜ ਵੀ ਮੀਂਹ ਪਿਆ, ਬੱਦਲਬਾਈ ਹੋਈ ਵੀ ਹੈ, ਏਸੀ ਵਾਲਾ ਸਿਸਟਮ ਹੋਇਆ ਪਿਆ ਏ। ਬਾਕੀ ਮੋਟਰ ਤੇ ਆਏ ਵੇ ਜੀ ਗੇੜਾ ਮਾਰਨ। ਖੇਤ ਖੂਤ ਵਾਹੁਣੇ ਆ ਬਾਈ, ਖੇਤ ਵਾਹੁਣੇ ਤਾਂ ਹੈਗੇ ਆ, ਮੀਂਹ ਆ ਜਾਂਦਾ ਏ ਫਿਰ ਕਿਤੇ ਕਿਤੇ ਗਿੱਲਾ ਜ਼ਿਆਦਾ ਹੋ ਗਿਆ, ਫਿਰ ਇੱਕ ਨਾ ਸਵਾਦ ਜਿਹਾ ਨਹੀਂ ਆਉਂਦਾ। ਦੇਖੋ ਹੁਣ ਇਹੋ ਜਿਹੇ ਵਿੱਚ ਸਵਾਰ ਕੇ ਬਾਹ ਨਹੀਂ ਹੋਣਾ, ਗੱਲ ਜੀ ਨਹੀਂ ਬਣਨੀ। ਬਾਕੀ ਦੇਖਦੇ ਹੁਣ ਸਿਸਟਮ ਜਿਹਾ ਕਰ ਸਾਫ਼ ਹੁੰਦਾ ਏ, ਜਾਂ ਧੁੱਪ ਜੀ ਲੱਗ ਗਈ ਨਾ ਇੱਕ ਦਿਨ ਦੀ, ਫਿਰ ਵਾਹ ਹੋ ਜਾਣਾ। ਵੈਸੇ ਹੈ ਤਾਂ ਵਧੀਆ ਮੀਂਹ ਮੂੰਹ ਬਾਈ, ਗੰਨਿਆਂ ਗੁੰਨਿਆਂ ਨੂੰ, ਹੋਰ ਚੀਜ਼ਾਂ ਨੂੰ ਮੀਂਹ ਦਾ ਫਾਇਦਾ ਹੀ ਹੈ, ਕਿਉਂਕਿ ਜਿਹੜੇ ਗੰਨੇ ਗੁੰਨੇ ਆ ਬਾਈ ਜਦ ਉੱਪਰ ਤੇ ਮੀਂਹ ਪੈਂਦਾ ਏ, ਜਿਹੜੀ ਮਾੜੀ ਮੋਟੀ ਕੋਈ ਬਿਮਾਰੀ ਹੁੰਦੀ ਜਾਂ ਟਿੱਡੀ ਭੁੰਡੀ ਹੁੰਦੀ ਹੈ ਫਿਰ ਧੋ ਹੋ ਜਾਂਦੀ ਆ, ਉਹਦਾ ਵੀ ਫਾਇਦਾ ਹੋ ਜਾਂਦਾ। ਮੱਕੀਆਂ ਮੁੱਕੀਆਂ ਨੂੰ ਸੁੰਡੀ ਪੈਂਦੀ, ਉਹਨੂੰ ਵੀ ਫਾਇਦਾ ਏ। ਬਾਕੀ ਆ ਫਲ ਵਾਲੇ ਬੂਟੇ ਜਿਕਣਾ, ਇਹਨਾਂ ਨੂੰ ਵੀ ਫਾਇਦਾ ਹੀ ਹੈ ਮੀਂਹ ਦਾ। ਕਈ ਜਗ੍ਹਾ ਬਈ ਇੱਦਾਂ ਬੂਟੇ ਖੜ੍ਹੇ ਜਿਨ੍ਹਾਂ ਨੂੰ ਪਾਣੀ ਪੂਣੀ ਦੀ ਆਸ ਹੀ ਨਹੀਂ ਹੁੰਦੀ, ਲੱਗਦਾ ਹੀ ਨਹੀਂ ਹੈਗਾ, ਫਿਰ ਕੁਦਰਤ ਸਾਰੇ ਪਾਣੀ ਪੂਣੀ ਲੱਗਦਾ ਏ, ਉਹਨਾਂ ਨੂੰ ਵੀ ਫਾਇਦਾ ਹੋ ਜਾਂਦਾ। ਬਾਕੀ ਬਾਈ ਮੰਜਾ ਵਿਚਾਰਾ ਬਾਹਰ ਪਿਆ ਰਹਿ ਗਿਆ ਤੇ ਰਾਤ ਮੀਂਹ 'ਚ, ਇਹ ਵੀ ਵਿਚਾਰਾ ਗਿੱਲਾ ਹੋਇਆ ਵਾ ਵੀ ਕੁਰਸੀ। ਇੱਕ ਆਹ ਕੁਰਸੀ ਦੀ ਆਪਾਂ ਨੇ ਅੰਦਰ ਤੇ ਚੱਕੀ, ਇਹ ਸੁੱਕੀ ਦੀ, ਤੇ ਤਕਰੀਬਨ ਸਾਰਾ ਕੁਛ ਹੀ ਭਿੱਜ ਗਿਆ। ਬਾਕੀ ਚਲੋ ਮੀਂਹ ਚਾਹੀਦਾ ਤਾਂ ਬਾਈ, ਮੀਂਹ ਵਾਲਾ ਹੋ ਗਿਆ ਫਾਇਦਾ ਹੁਣ। ਬਾਕੀ ਹੁਣ ਬੀਜਣੀ ਆ ਬਾਈ ਪਨੀਰੀ, ਹੁਣ ਚੱਲਦੇ ਇੱਕ ਅੱਧੇ ਦਿਨ ਤੱਕ ਪਨੀਰੀ ਲੈ ਕੇ ਆਉਂਦੇ ਬਾਈ, ਭਿਓ ਕੇ ਫਿਰ ਤੁਹਾਨੂੰ ਦੱਸੂਗੇ ਵੀ ਕਿਹੜਾ ਬੀਜ ਬੀਜਣਾ ਹੈ।
ਵਧੀਆ ਬੀਜ ਬੀਜ ਕੇ ਇੱਕ ਵਾਰ ਬਾਈ ਤਸੱਲੀ ਕਰਾ ਲੈਣੀ ਆਪਾਂ ਨੂੰ, ਤੁਹਾਨੂੰ ਪਤਾ ਹੀ ਹੈ। ਪਿਛਲੇ ਸਾਲ ਤਾਂ ਬਾਈ ਹਾਈਬ੍ਰਿਡ ਬੀਜ ਤੇ ਝਾੜ ਉਹਨਾਂ ਦਾ ਵੀ ਚੰਗਾ ਆਇਆ ਜਿੰਨੇ ਵੀ ਬੀਜੇ ਤੇ, ਪਰ ਉਹ ਗਿਰਦੇ ਜ਼ਰੂਰ ਹੈ, ਝਾੜ ਚੰਗਾ ਹੈ। ਐਤਕੀ ਬਾਈ ਉਹ ਕਹਿੰਦੇ ਲਾਉਣੇ ਨਹੀਂ ਹੈਗੇ, ਐਤਕੀ ਪੀ ਆਰ ਬੀਜ ਲਾਉਣੇ ਆ। ਚਲੋ ਕੋਈ ਨਹੀਂ, ਤੁਹਾਨੂੰ ਦੱਸਦੇ ਵੀ ਕਿਹੜਾ ਲੈ ਕੇ ਆਉਣਾ ਆਪਾਂ ਨੇ ਬਾਈ। ਭੂਰੀ ਨੇ ਵੀ, ਜੱਗੇ ਨੇ ਵੀ, ਆਪਾਂ ਤਿੰਨਾਂ ਨੇ ਕਿਹੜੀ ਸਲਾਹ ਬਣਦੀ ਉਹ ਲਾ ਕੇ ਤੁਹਾਨੂੰ ਦੱਸੂਗੇ। ਬਾਕੀ ਦੇਖੋ ਜੀ ਸ਼ਾਮ ਦਾ ਵਿਊ ਆ। ਮੀਂਹ ਪੈਣ ਨਾਲ ਬਾਈ ਦੂਰ ਦੂਰ ਤੱਕ ਦਿਖਣ ਲੱਗ ਗਿਆ, ਸਾਫ਼ ਹੋ ਗਿਆ। ਜਿੰਨਾ ਵੀ ਗਰਦਾ ਤਾਂ ਕਮਾਈਨਾਂ ਦਾ, ਤੂੜੀ ਵਾਲੀਆਂ ਮਸ਼ੀਨਾਂ ਦਾ ਜਿਹੜਾ ਉੱਪਰ ਚੜਿਆ ਪਿਆ ਸਾਰਾ ਹੀ ਬਾਈ ਧੋ ਕੇ ਥੱਲੇ ਆ ਗਿਆ, ਸਾਫ਼ ਵਾਤਾਵਰਨ ਹੋ ਗਿਆ। ਦੇਖੋ ਹਰਿਆਲੀ ਬਾਈ, ਜਿਹੜਾ ਮਾੜਾ ਮੋਟਾ ਕੋਈ ਬੂਟਾ ਸੁੱਕਿਆ ਵੀ ਪਿਆ ਤਾਂ ਲਗਾਤਾਰ ਦੋ ਦਿਨ ਦਾ ਪਾਣੀ ਪੈਣ ਗਿਆ, ਐਨ ਚੰਗੀ ਤਰ੍ਹਾਂ ਚੱਲ ਪਿਆ। ਬਾਕੀ ਬਾਈ ਆ ਸਰੋਂ ਸਰੋਂ ਵਾਲਿਆਂ ਨੇ ਅੱਗੇ ਪਾਲੂ ਪੂਲੂ ਜਿਹਾ ਚੱਕ ਲਈਏ ਕਰਦੇ ਤੇ ਐਤਕੀ ਤਾਂ ਤੂੜੀ ਦੀ ਪੁੱਛ ਘਟੀ ਵੀ ਐ, ਇਹਨੂੰ ਤਾਂ ਕਿਆ ਪੁੱਛਣਾ ਕਿਸੇ ਨੇ। ਬਾਕੀ ਆ ਦੇਖੋ ਬਾਈ, ਲੈ ਬੰਦੇ ਆਉਂਦੇ ਬਾਈ, ਦੇਖ ਲਓ ਦੂਰ ਤੇ ਹੀ ਆਵਾਜ਼ ਤੇ ਹੀ ਪਤਾ ਲੱਗ ਜਾਂਦਾ ਕੌਣ ਆਉਂਦਾ ਹੈ। ਪੰਚ ਨਹੀਂ ਆ ਰਹੇ ਬਾਈ ਜਿਹੜੇ ਸਾਹਿਬਜੋਤ ਦੀ ਵੀਡੀਓ 'ਚ ਹੁੰਦੇ ਆ, ਉਹਨਾਂ ਦੇ ਮੋਟਰਸਾਈਕਲ ਦੀ ਆਵਾਜ਼ ਪਛਾਣ ਹੋ ਗਈ ਤੇ ਉੱਦਾਂ ਵੀ ਇੰਨੀ ਉੱਚੀ ਬੋਲੇ ਨਾ ਦੂਰ ਤੇ ਆਵਾਜ਼ ਪਛਾਣ ਲਈ। ਉਹ ਸਾਹਮਣੇ ਲੰਘਣਾ ਉਹਨਾਂ ਨੇ ਬਾਈ, ਦੇਖ ਲਓ ਆਵਾਜ਼ ਤੇ ਪਛਾਣ ਹੋ ਜਾਂਦੇ। ਉਹਨਾਂ ਦਾ ਰੇਹੜੀ ਪਾਈ ਵੀ ਕੱਖਾਂ ਵਾਲੀ। ਉਹ ਉੱਥੇ ਨੂੰ ਆਉਂਗੇ ਬਾਈ, ਉਹ ਦੇਖੋ, ਹਾਂ ਰੇਡੀਓ ਪਾਈ ਵੀ ਹੈ। ਉਹ ਦੇਖੋ ਬਾਈ, ਇਹ ਵੀ ਜੋੜੀ ਪੱਕੀ ਹੋ ਰਹਿੰਦੀ ਹੈ ਬਾਈ ਦੋਹੇ ਭਾਈ। ਉਹ ਆ ਰਹੇ ਜੀ ਦੇਖੋ।